ਮੇਰੇ ਕੋਲੇ ਮਹਿਕਮਾ ਸੀ ਬਿਜਲੀ ਦਾ, 1.5 ਲੱਖ ਟਿਊਬਵੈੱਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਵੰਡਿਆ। ਜਦੋਂ ਇਹਨਾਂ ਦਿੱਲੀ ਵਾਲੀ ਪਾਰਟੀ ਕਾਂਗਰਸ ਤੇ ਝਾੜੂ ਵਾਲੇ ਨੇ ਦੇਖਿਆ ਕਿ ਇਸ ਤੂਫਾਨ ਨੂੰ, ਅਕਾਲੀ ਦਲ ਦੀ ਤਾਕਤ ਨੂੰ ਕਿਵੇਂ ਰੋਕਿਆ ਜਾਏ, ਤੇ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ। ਤਰਨ ਤਾਰਨ 'ਚ ਵੀ ਪਤਾ ਨਹੀਂ 100-200 ਕਿੱਲਾ ਲੈ ਰਹੇ ਹੈ, ਲੁਧਿਆਣੇ 20,000 ਕਿੱਲਾ ਲੈ ਰਹੇ ਹੈ। ਉਹਨਾਂ ਨੂੰ ਪਤਾ ਹੈ ਕਿ 1.5 ਸਾਲ ਰਹਿ ਗਿਆ। ਤੁਸੀਂ ਦੇਖ ਲਓ, 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਬੜੇ ਵੱਡੇ ਪੱਧਰ ਤੇ ਤਰੱਕੀ ਹੋ ਰਹੀ ਸੀ, ਸੜਕਾਂ ਬਣੀ ਜਾਂਦੀਆਂ ਸੀ, ਥਰਮਲ ਪਲਾਂਟ ਬਣੀ ਜਾਂਦੇ ਸੀ, ਤੁਹਾਡੇ ਪਿੰਡਾਂ 'ਚ ਡਿਵੈਲਪਮੈਂਟ ਸੀ। ਤਰਨ ਤਾਰਨ ਸ਼ਹਿਰ ਵਿੱਚ ਜੋ ਕੁਝ ਵੀ ਬਣਿਆ, ਮੈਨੂੰ ਯਾਦ ਹੈ ਮੈਂ ਆਪ ਆਇਆ ਸੀ ਇੱਥੇ ਤੇ 150 ਕਰੋੜ ਰੁਪਏ ਦੇ ਕੇ ਗਿਆ ਸੀ ਸ਼ਹਿਰ ਵਾਸਤੇ। ਤੇ ਅੱਜ ਸ਼ਹਿਰ ਦੀਆਂ ਸੜਕਾਂ ਦੇਖੋ ਤੇ ਸਾਰਾ ਡਿਵੈਲਪਮੈਂਟ ਦੇਖੋ, ਅਕਾਲੀ ਦਲ ਨੇ ਕੀਤਾ। ਮੈਨੂੰ ਯਾਦ ਹੈ ਮੇਰੇ ਕੋਲੇ ਮਹਿਕਮਾ ਸੀ ਬਿਜਲੀ ਦਾ, 1.5 ਲੱਖ ਟਿਊਬਵੈੱਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਵੰਡਿਆ। 2.5 ਲੱਖ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇਣ ਵਾਲਾ ਅਕਾਲੀ ਦਲ ਸੀ 10 ਸਾਲਾਂ ਦੇ ਅੰਦਰ। ਆ ਜਿਹੜੇ ਪੁਲਿਸ ਮੁਲਾਜ਼ਮ ਬੈਠੇ ਐ, ਤੁਸੀਂ ਚੈੱਕ ਕਰ ਲਓ, 60% ਪੁਲਿਸ ਮੁਲਾਜ਼ਮ ਜਿਹੜੇ ਭਰਤੀ ਹੈ shiromani akali dal ਦੀ ਸਰਕਾਰ ਨੇ ਕੀਤਾ। ਪਰ ਜਦੋਂ ਇਹਨਾਂ ਦਿੱਲੀ ਵਾਲੀ ਪਾਰਟੀ ਕਾਂਗਰਸ ਤੇ ਝਾੜੂ ਵਾਲੇ ਨੇ ਦੇਖਿਆ ਕਿ ਇਸ ਤੂਫਾਨ ਨੂੰ, ਅਕਾਲੀ ਦਲ ਦੀ ਤਾਕਤ ਨੂੰ ਕਿਵੇਂ ਰੋਕਿਆ ਜਾਏ, ਤੇ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਬਚਾ ਲਓ ਪੰਜਾਬ ਨੂੰ। ਜੋ 10 ਸਾਲਾਂ 'ਚ ਹਾਲਾਤ ਬਣੀ ਆਪਣੀ, ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਧੱਕੇ ਚੱਲੀ ਜਾਂਦੇ ਐ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, ਭਗਵੰਤ ਮਾਨ ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ, ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇ ਦਿੱਤੇ ਆ, ਸਾਰੀ ਚੀਜ਼ ਉਹ ਚਲਾਉਂਦੇ ਆ। ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਐ ਜਿਹਾ ਬਦਲਾਅ ਚਾਹੁੰਦੇ? ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ। ਮੈਥੋਂ ਗਲਤੀ ਹੋ ਸਕਦੀ ਹੈ, ਕਿਸੇ ਹੋਰ ਲੀਡਰ ਤੋਂ, ਵਰਕਰ ਤੋਂ ਗਲਤੀ ਹੋ ਸਕਦੀ ਹੈ, ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ। ਅਕਾਲੀ ਦਲ ਹੈ ਤੇ ਪੰਜਾਬ ਹੈ। ਤੁਸੀਂ ਦੇਖ ਲਓ, ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ। ਆਸਟ੍ਰੇਲੀਆ ਨੇ ਵੀ ਬੰਦ ਕਰਤੇ, ਕੈਨੇਡਾ ਨੇ ਵੀ ਬੰਦ ਕਰਤੇ। ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ, ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ। ਆ ਨੌਜਵਾਨ ਬੈਠੇ ਐ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿਮ ਦਿੰਦੇ ਜਾਂਦੇ ਸੀ, ਹਰ ਪਿੰਡ 'ਚ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ, ਸਾਰਾ ਕੁਝ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਤੁਹਾਡੇ ਕੋਲੇ ਕੋਈ ਕੰਮ ਹੁੰਦਾ, ਤੁਸੀਂ ਸਾਡੇ ਵਰਕਰ ਕੋਲੇ, ਜਥੇਦਾਰ ਕੋਲੇ ਚਲੇ ਜਾਂਦੇ ਸੀ, ਨਾਲ ਦੇ ਨਾਲ ਕੰਮ ਹੁੰਦੇ ਸੀ। ਅਫਸਰ ਡਰਦੇ ਸੀ, ਧੱਕਾ ਕਰ ਨਹੀਂ ਸਕਦੇ ਸੀ। ਪਰ ਜਦੋਂ ਦੇ ਤੋਂ ਆਪਾਂ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ, ਅੱਜ ਲੁੱਟੀ ਜਾਂਦੇ ਆ। ਆ ਜਿਹੜਾ 40,000 ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਦੀ ਖੋਹ ਰਹੀ ਹੈ, ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ। TarnTaran ਚ ਵੀ ਪਤਾ ਨਹੀਂ 100-200 ਕਿੱਲਾ ਲੈ ਰਹੇ ਹੈ, ਲੁਧਿਆਣੇ 20,000 ਕਿੱਲਾ ਲੈ ਰਹੇ ਹੈ। ਉਹਨਾਂ ਨੂੰ ਪਤਾ ਹੈ ਕਿ 1.5 ਸਾਲ ਰਹਿ ਗਿਆ। ਹੁਣ 1.5 ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ, ਪੈਸਾ ਇਕੱਠਾ ਕਰ ਲਓ। ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਤੁਹਾਡੀਆਂ ਜ਼ਮੀਨਾਂ ਖੋਹਣ ਤੇ ਲੱਗੇ ਐ। ਪਰ ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਪੰਜਾਬ ਦੀ ਜਨਤਾ ਨੂੰ 1 ਇੰਚ ਜ਼ਮੀਨ ਨਹੀਂ ਦੇਣ, ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ।